ਇੱਕ ਪਾਸੇ ਮਾਨ ਸਾਹਿਬ ਹੈਗੇ ਨੇ, ਇੱਕ ਪਾਸੇ ਚੱਬੇਵਾਲ ਸਾਹਿਬ ਹੈਗੇ ਆ, ਦੋਨੇ ਦਲ ਬਦਲੂ ਔਰ ਦੋਨੇ ਕਾਂਗਰਸ ਦਾ ਤਕੜਾ ਮਾਲ ਖਾ ਕੇ ਗਏ ਨੇ।
ਕਿਉਂ ਮੋਦੀ ਨੇ ਬਹੁਤ ਗੜਬੜ ਕਰ ਦਿੱਤੀ ਆ। ਮੋਦੀ ਵੱਲ ਦੇਖਣਾ ਨਹੀਂ ਹੈਗਾ, ਮੋਦੀ ਨੂੰ ਹਟਾਉਣਾ ਆ।
ਇਹਨਾਂ ਦਲ ਬਦਲੂਆਂ ਦਾ ਉਹ ਹੁੰਜਾ ਫੇਰਨਾ ਤੇ ਮੁੜ ਕੇ ਕਿਤੇ ਫਗਵਾੜੇ ਦਿਖਣੇ ਨਹੀਂ ਚਾਹੀਦੇ ਇਹ।
ਔਰ ਝਾੜੂ ਝਾੜੂ ਨੂੰ ਆਪਾਂ ਖਿਲਾਰ ਦੇਣਾ ਆ।
ਕਿ ਇਹ ਬੰਦਿਆਂ ਦਾ ਲੈਵਲ ਉਹ ਹੈ ਜਿਹੜਾ ਖਾਣਾ ਜਾਣਦੇ ਆ, ਲੁੱਟਣਾ ਜਾਣਦੇ ਆ, ਪਰ ਕਿਸੇ ਦਾ ਦਾਨ, ਕਿਸੇ ਨੂੰ ਗਰੀਬ, ਕਿਸੇ ਨੂੰ ਭਲਾ, ਕਿਸੇ ਗਰੀਬ ਦਾ ਭਲਾ ਉਹ ਨਹੀਂ ਜਾਣਦੇ ਹੈਗੇ। ਜਿੱਥੇ ਮਰਜ਼ੀ ਚਲੇ ਜਾਓ, ਜੋਗਿੰਦਰ ਸਿੰਘ ਮਾਨ ਦੇ ਤੇ ਸੋਮ ਪ੍ਰਕਾਸ਼ ਦੇ ਉਹ ਪੱਥਰ ਖੜੇ ਨੇ, ਜਿਹੜੇ ਪੱਥਰ ਹੀ ਬੋਲਦੇ ਨੇ ਅੱਜ ਕੱਲ੍ਹ। ਉੱਥੇ ਕੰਮ ਨਹੀਂ ਕੀਤਾ ਕਿਉਂਕਿ ਪੱਥਰ ਲਾ ਕੇ ਭੁੱਲ ਗਏ, ਫੋਟੋ ਖਿਚਾਈ, ਫੋਟੋ ਸੈਸ਼ਨ ਹੋ ਗਿਆ, ਉਸ ਤੋਂ ਬਾਅਦ ਕਿੱਥੇ ਗਏ ਕੋਈ ਪਤਾ ਨਹੀਂ।
ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਯਾਮਿਨੀ ਗੋਮਰ ਦਾ ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਆਪਣਾ ਮੁੱਖ ਚੋਣ ਦਫ਼ਤਰ ਖੁੱਲ੍ਹਣ ਤੋਂ ਬਾਅਦ ਪਾਰਟੀ ਦੀ ਪਹਿਲੀ ਮੀਟਿੰਗ ਅਰਬਨ ਅਸਟੇਟ ਫਗਵਾੜਾ ਵਿਖੇ ਸ਼ਰਨਜੀਤ ਸਿੰਘ ਦੀ ਅਗਵਾਈ ਹੇਠ ਹੋਈ। ਮੀਟਿੰਗ ਵਿੱਚ ਚਾਚੋਕੀ, ਓਂਕਾਰ ਨਗਰ, ਅਰਬਨ ਅਸਟੇਟ ਅਤੇ ਸੰਤ ਨਗਰ ਦੇ ਵੋਟਰਾਂ ਨੇ ਹਿੱਸਾ ਲਿਆ, ਜਦਕਿ ਮੀਟਿੰਗ ਨੂੰ ਸੰਬੋਧਨ ਕਰਨ ਲਈ ਯਾਮਿਨੀ ਗੋਮਰ ਅਤੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਪਹੁੰਚੇ। ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਮਹਿਲਾ ਕਾਂਗਰਸੀ ਆਗੂ ਸੀਤਾ ਦੇਵੀ ਨੇ ਜਿੱਥੇ ਯਾਮਿਨੀ ਗੋਮਰ ਦੇ ਹੱਕ ਵਿੱਚ ਵੋਟਾਂ ਦੀ ਅਪੀਲ ਕੀਤੀ, ਉੱਥੇ ਹੀ ਭਾਜਪਾ ਪਾਰਟੀ ਦੇ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਤਿੱਖੇ ਸ਼ਬਦਾਂ ਰਾਹੀਂ ਹਾਜ਼ਰ ਲੋਕਾਂ ਨੂੰ ਕੁਝ ਇਸ ਤਰ੍ਹਾਂ ਦੱਸਿਆ।
ਫਗਵਾੜੇ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਜੋਗਿੰਦਰ ਸਿੰਘ ਮਾਨ ਦੇ ਤੇ ਸੋਮ ਪ੍ਰਕਾਸ਼ ਦੇ ਉਹ ਪੱਥਰ ਖੜੇ ਨੇ, ਜਿਹੜੇ ਪੱਥਰ ਹੀ ਬੋਲਦੇ ਨੇ ਅੱਜ ਕੱਲ੍ਹ। ਉੱਥੇ ਕੰਮ ਨਹੀਂ ਕੀਤਾ ਕਿਉਂਕਿ ਪੱਥਰ ਲਾ ਕੇ ਭੁੱਲ ਗਏ, ਫੋਟੋ ਖਿਚਾਈ, ਫੋਟੋ ਸੈਸ਼ਨ ਹੋ ਗਿਆ, ਉਸ ਤੋਂ ਬਾਅਦ ਕਿੱਥੇ ਗਏ ਕੋਈ ਪਤਾ ਨਹੀਂ। ਇੱਥੇ ਫਗਵਾੜੇ ਵਿੱਚ ਜਿਨ੍ਹਾਂ ਨੇ ਪੈਂਤੀ ਪੈਂਤੀ, ਛੱਤੀ ਛੱਤੀ ਸਾਲ, ਚਾਲੀ ਚਾਲੀ ਸਾਲ ਕਾਂਗਰਸ ਦਾ ਮਾਲ ਖਾਧਾ ਅਤੇ ਲੋਕਾਂ ਦਾ ਖੂਨ ਪੀਤਾ, ਇਹਨਾਂ ਦਾ ਜਿਹੜਾ ਤੁਸੀਂ ਦੇਖਿਆ ਹੈਗਾ ਦੀਨ ਧਰਮ ਕੋਈ ਨਹੀਂ ਹੈਗਾ। ਔਰ ਅੱਜ ਦੇਖ ਲਈਏ ਤਾਂ ਸੜਕਾਂ ਤੇ ਤੁਰੇ ਫਿਰਦੇ ਨੇ, ਇਸ ਕਰਕੇ ਤੁਰੇ ਫਿਰਦੇ ਨੇ, ਪਾਰਟੀਆਂ ਬਦਲਦੇ ਫਿਰਦੇ ਨੇ ਕਿ ਕਿਤੇ ਨਾ ਕਿਤੇ ਨੰਬਰ ਲੱਗ ਜਾਵੇ। ਪਰ ਇਹੋ ਜਿਹੇ ਜੋਕਾਂ ਦੀਆਂ, ਜੋ ਕਿ ਸਮਾਜ ਵਿੱਚ ਜੋਕਾਂ ਹੈਗੀਆਂ, ਇਹ ਇਹ ਕਾਮਯਾਬ ਨਹੀਂ ਹੋ ਸਕਦੀਆਂ। ਸਾਡੇ ਰਾਜਕੁਮਾਰ ਚੱਬੇਵਾਲ ਜੀ ਜੋ ਕਿ ਸਾਡੇ ਆਪ ਦੇ ਇੱਥੇ ਕੈਂਡੀਡੇਟ ਹੈ, ਕਿਉਂਕਿ ਜੋੜੀ ਵਧੀਆ ਬਣ ਗਈ, ਇੱਕ ਪਾਸੇ ਮਾਨ ਸਾਹਿਬ ਹੈਗੇ ਨੇ, ਇੱਕ ਪਾਸੇ ਚੱਬੇਵਾਲ ਸਾਹਿਬ ਹੈਗੇ ਆ, ਦੋਨੇ ਦਲ ਬਦਲੂ ਔਰ ਦੋਨੇ ਕਾਂਗਰਸ ਦਾ ਤਕੜਾ ਮਾਲ ਖਾ ਕੇ ਗਏ ਨੇ। ਇਹਨਾਂ ਦਲ ਬਦਲੂਆਂ ਦਾ ਉਹ ਹੁੰਜਾ ਫੇਰਨਾ ਤੇ ਮੁੜ ਕੇ ਕਿਤੇ ਫਗਵਾੜੇ ਦਿਖਣੇ ਨਹੀਂ ਚਾਹੀਦੇ ਇਹ, ਕਿਉਂਕਿ ਨਹੀਂ ਤਾਂ ਇਹ ਜੋਕਾਂ ਫੇਰ ਲੱਗਣਗੀਆਂ, ਫੇਰ ਲੋਕਾਂ ਦਾ ਖੂਨ ਚੂਸਣਗੀਆਂ। ਇਸ ਕਰਕੇ ਅੱਜ ਉਸ ਬੰਦੇ ਦੀ ਕਦਰ ਹੈ ਜੋ ਖੜਾ ਹੈਗਾ। ਸਰਦਾਰ ਜੋਗਿੰਦਰ ਸਿੰਘ ਮਾਨ ਜੀ ਹਸਪਤਾਲ ਪਤਾ ਕਰਨ ਗਏ ਕਿਸੇ ਮਰੀਜ਼ ਦਾ, ਤੋ ਇਸ ਕਰਕੇ ਉਹਨੂੰ ਪੁੱਛਿਆ ਵੀ ਕਿਵੇਂ ਬੇਟਾ, ਕੀ ਹਾਲ ਹੈ? ਕਹਿੰਦੇ ਠੀਕ ਆ ਅੰਕਲ ਜੀ, ਮੈਂ ਤਾਂ ਠੀਕ ਹੈਗੀ ਆ।
ਕਹਿੰਦੀ ਵਾਕਈ ਵੀ ਬਹੁਤ ਮਰੀਜ਼ ਬੈਠੇ ਹੈਗੇ ਨੇ। ਤਾਂ ਉਹਨੇ ਪੁੱਛਿਆ, ਅੰਕਲ ਜੀ, ਇੱਥੇ ਸਾਰੇ ਆਉਂਦੇ ਨੇ ਪਰ ਫੋਟੋਆਂ ਖਿਚਾ ਕੇ ਚਲਿਆ ਜਾਂਦਾ, ਚੰਗਾ ਹੁੰਦਾ ਤੁਸੀਂ ਵੀ ਦੋ ਚਾਰ ਸੌ ਦਾ ਫਰੂਟ ਲੈ ਆਉਂਦੇ ਤਾਂ ਸਾਰੇ ਮਰੀਜ਼ਾਂ ਨੂੰ ਵੰਡ ਦਿੰਦੇ। ਤੋ ਇਸ ਕਰਕੇ ਇਹ ਬੰਦਿਆਂ ਦਾ ਲੈਵਲ ਉਹ ਹੈ ਜਿਹੜਾ ਖਾਣਾ ਜਾਣਦੇ ਆ, ਲੁੱਟਣਾ ਜਾਣਦੇ ਆ, ਪਰ ਕਿਸੇ ਦਾ ਦਾਨ, ਕਿਸੇ ਨੂੰ ਗਰੀਬ, ਕਿਸੇ ਨੂੰ ਭਲਾ, ਕਿਸੇ ਗਰੀਬ ਦਾ ਭਲਾ ਉਹ ਨਹੀਂ ਜਾਣਦੇ ਹੈਗੇ।
ਕਿਉਂ ਮੋਦੀ ਨੇ ਬਹੁਤ ਗੜਬੜ ਕਰ ਦਿੱਤੀ ਆ। ਮੋਦੀ ਵੱਲ ਦੇਖਣਾ ਨਹੀਂ ਹੈਗਾ, ਮੋਦੀ ਨੂੰ ਹਟਾਉਣਾ ਆ, ਮੋਦੀ ਨੂੰ ਰਹਿਣ ਨਹੀਂ ਦੇਣਾ। ਸੰਵਿਧਾਨ ਇਹਨੇ ਖਤਮ ਕਰ ਦੇਣਾ ਆ। ਬਾਅਦ ਚ ਦੇਖੋਗੇ ਮੂੰਹ ਚੱਕ ਕੇ। ਔਰ ਝਾੜੂ ਝਾੜੂ ਨੂੰ ਆਪਾਂ ਖਿਲਾਰ ਦੇਣਾ ਆ। ਕਿਉਂ? ਇਹਨਾਂ ਨੇ ਕੀ ਕੀਤਾ? ਹਜ਼ਾਰ ਰੁਪਈਆ ਦਿੱਤਾ ਤੁਹਾਨੂੰ, ਪੱਚੀ ਸੌ ਰੁਪਈਆ ਪੈਨਸ਼ਨ ਦਿੱਤੀ ਤੁਹਾਨੂੰ, ਇਹਨਾਂ ਨੇ ਕੋਈ ਚੀਜ਼ ਨਹੀਂ ਦਿੱਤੀ। ਇਸ ਕਰਕੇ ਇਹ ਨਜ਼ਰ ਨਹੀਂ ਆਉਣੇ ਚਾਹੀਦੇ, ਤੁਹਾਨੂੰ ਨਜ਼ਰ ਆਉਣਾ ਚਾਹੀਦਾ ਹੈ ਇੱਕ ਪੰਜਾ, ਰਾਹੁਲ ਗਾਂਧੀ ਦਾ ਪੰਜਾ, ਸ਼੍ਰੀਮਤੀ ਇੰਦਰਾ ਗਾਂਧੀ ਦਾ ਪੰਜਾ, ਸਾਡੀ ਯਾਮਿਨੀ ਗੋਮਰ ਦਾ ਪੰਜਾ, ਧਾਲੀਵਾਲ ਸਾਹਿਬ ਦਾ ਪੰਜਾ।
ਇਸ ਮੌਕੇ ਤੇ ਯਾਮਿਨੀ ਗੋਮਰ ਨੇ ਕਿਹਾ ਕਿ ਅੱਜ ਸਮਾਂ ਹੈ ਇਕੱਠੇ ਹੋਣ ਦਾ ਤੇ ਇਹਨਾਂ ਚੋਣਾਂ ਵਿੱਚ ਇੱਕ ਚੰਗੇ ਪ੍ਰਧਾਨ ਮੰਤਰੀ ਚੁਣਨ ਦਾ, ਜੋ ਕਿ ਜਨਤਾ ਲਈ ਚਾਨਣ ਦਾ ਮਿਨਾਰਾ ਹੋਵੇ ਤੇ ਜੋ ਲੋਕਾਂ ਦੀਆਂ ਭਾਵਨਾਵਾਂ ਦੀ ਵੀ ਕਦਰ ਕਰਨ ਵਾਲਾ ਹੋਵੇ। ਉਨ੍ਹਾਂ ਕਿਹਾ ਕਿ ਕਾਂਗਰਸ ਪਾਰਟੀ ਨੂੰ ਜਿਤਾਉਣ ਲਈ ਪੰਜੇ ਦੇ ਨਿਸ਼ਾਨ ਤੇ ਆਪਣੀ ਵੋਟ ਪਾਈ ਜਾਵੇ।
ਇਸ ਵਾਰ ਇਹ ਇਲੈਕਸ਼ਨਸ ਸਾਡੇ ਦੇਸ਼ ਨੂੰ ਬਚਾਉਣ ਲਈ ਸਾਡੇ ਵੱਲੋਂ ਇੱਕ ਯੋਗਦਾਨ ਹੈ ਕਿ ਇਸ ਵਾਰ ਦੀ ਇਲੈਕਸ਼ਨਸ ਇਹ ਖਾਲੀ ਇਲੈਕਸ਼ਨਸ ਨਹੀਂ ਹੈ, ਇੱਕ ਤਰ੍ਹਾਂ ਦਾ ਯੁੱਧ, ਇੱਕ ਤਰ੍ਹਾਂ ਦੀ ਲੜਾਈ ਹੈ। ਇਹ ਲੜਾਈ ਆਪਾਂ ਲੜ ਰਹੇ ਹਾਂ ਉਸ ਸਿਸਟਮ ਦੇ ਅਗੇਂਸਟ ਜੋ ਪਿਛਲੇ ਦਸ ਸਾਲਾਂ ਦੇ ਵਿੱਚ ਬੀਜੇਪੀ ਸਰਕਾਰ ਨੇ ਸਾਡੇ ਹਿੰਦੁਸਤਾਨ ਦੇ ਵਿੱਚ ਕ੍ਰੀਏਟ ਕਰਤਾ, ਬਣਾਤਾ। ਕਿਹੋ ਜਿਹਾ ਸਿਸਟਮ ਹੈ ਉਹ? ਉਹ ਇਹੋ ਜਿਹਾ ਸਿਸਟਮ ਹੈ ਜਿੱਥੇ ਅੱਜ ਦੇਸ਼ ਦਾ ਹਰ ਵਰਗ, ਚਾਹੇ ਆਪਾਂ ਕਹਿ ਦਈਏ ਮਹਿਲਾਵਾਂ, ਚਾਹੇ ਅਸੀਂ ਗੱਲ ਕਰੀਏ ਸਾਡੇ ਦੇਸ਼ ਦੇ ਯੂਥ ਦੀ, ਚਾਹੇ ਅਸੀਂ ਗੱਲ ਕਰੀਏ ਸਾਡੇ ਦੇਸ਼ ਦੇ ਅੰਨਦਾਤਾ ਦੀ, ਚਾਹੇ ਅਸੀਂ ਗੱਲ ਕਰੀਏ ਸਾਡੇ ਦੇਸ਼ ਦੇ ਸ਼ਰਮਿਕ ਜਿਹੜੇ ਕੰਮ ਕਰਕੇ, ਪਸੀਨਾ ਵਹਾ ਕੇ, ਅਬ ਰੋਜ਼ਗਾਰ ਕਰਕੇ ਆਪਣੇ ਘਰ ਦਾ ਖਰਚਾ ਚਲਾਉਂਦੇ ਨੇ, ਚਾਹੇ ਅਸੀਂ ਗੱਲ ਕਰੀਏ ਹਿੱਸੇਦਾਰੀ ਦੀ ਜੋ ਕਿ ਮੋਦੀ ਸਰਕਾਰ ਨੇ ਪਿਛਲੇ ਦਸ ਸਾਲਾਂ ਚੋਂ ਸਾਰਿਆਂ ਕੋਲੋਂ ਖੋ ਕੇ ਕੁਝ ਚਾਰ ਪੰਜ ਬੰਦਿਆਂ ਦੇ ਵ- ਵਿੱਚ ਵੰਡ ਦਿੱਤੀ ਗਈ ਹੈ, ਤੇ ਕਾਂਗਰਸ ਅੱਜ ਨਿਆਂ ਮੰਗ ਰਹੀ ਹੈ ਇਹਨਾਂ ਸਾਰਿਆਂ ਦੇ ਲਈ। ਜੇ ਤੁਸੀਂ ਮੇਰੀ ਤਾਕਤ ਬਣੋਗੇ ਤਾਂ ਮੈਂ ਹੁਸ਼ਿਆਰਪੁਰ ਦੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਜ਼ਰੂਰ ਬੋਲਾਂਗੀ। ਵੋਟ ਉਸ ਪਾਰਟੀ ਦੇ ਲਈ ਪਾਓ ਜੋ ਸਾਰੇ ਦੇਸ਼ ਨੂੰ ਇੱਕ ਧਾਗੇ ਵਿੱਚ ਪਿਰੋ ਕੇ ਰੱਖ ਸਕੇ, ਜੋ ਵੰਡਣ ਦੀ ਗੱਲ ਨਾ ਕਰੇ, ਜੋ ਬਰਾਬਰੀ ਦੀ ਗੱਲ ਕਰੇ, ਰੋਜ਼ਗਾਰ ਦੀ ਗੱਲ ਕਰੇ, ਡਿਵੈਲਪਮੈਂਟ ਦੀ ਗੱਲ ਕਰੇ, ਸਾਡੇ ਬੱਚਿਆਂ ਦੀ ਗੱਲ ਕਰੇ, ਸਾਡੇ ਹੱਕ ਦੀ ਗੱਲ- ਗੱਲ ਕਰੇ। Vote and support only and only Congress.
ਇਸ ਮੌਕੇ ਸ਼ਰਨਜੀਤ ਸਿੰਘ ਨੇ ਵਿਸ਼ਵਾਸ ਜਤਾਉਂਦੇ ਹੋਏ ਕਿਹਾ ਕਿ ਇਸ ਵਾਰ ਬਦਲਾਅ ਜ਼ਰੂਰ ਹੋਵੇਗਾ ਤੇ ਕਾਂਗਰਸ ਹਮੇਸ਼ਾ ਅੱਗੇ ਰਹੇਗੀ। ਉਨ੍ਹਾਂ ਇਸ ਮੀਟਿੰਗ ਵਿੱਚ ਆਉਣ ਲਈ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ।
ਸਾਡਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਪਾਰਲੀਮੈਂਟ ਉਮੀਦਵਾਰ ਮੈਡਮ ਯਾਮਿਨੀ ਗੋਮਰ ਜੀ ਇੱਥੇ ਮੀਟਿੰਗ ਕਰਨ ਆਏ ਸੀ। ਸਰਦਾਰ ਬਰਿੰਦਰ ਸਿੰਘ ਧਾਰੀਵਾਲ ਦੀ ਜੋ ਅਗਵਾਈ ਵਿੱਚ ਸਾਡੇ ਚਾਰ ਵਾਰਡ ਦਾ, ਪੰਜ ਵਾਰਡਾਂ ਦੀ ਮੀਟਿੰਗ, ਸਾਡੇ ਜਿਹੜੇ ਮੈਡਮ ਤ੍ਰਿਪਤਾ ਸ਼ਰਮਾ ਜੀ, ਬੁੱਟਰ ਜੀ, ਸਾਡਾ ਵੀਰ ਰਵਿੰਦਰ ਠੇਕੇਦਾਰ, ਹਰਸ਼ ਤੇ ਸਾਡੇ ਬਲਵਿੰਦਰ ਬਿੰਦਾ ਜੀ ਤੇ ਚਾਚੋਕੀ ਦੇ ਵਾਰਡ ਦੇ ਭਗਤ ਰਾਮ ਜੀ, ਤੇ ਅਸੀਂ ਰਲ ਕੇ ਸਾਰੇ ਵਾਰਡਾਂ ਦੀ ਮੀਟਿੰਗ ਕਰਾਈ ਸੀ। ਜੋ ਲੋਕਾਂ ਦਾ ਉਤਸ਼ਾਹ ਅਸੀਂ ਅੱਜ ਦੇਣਾ ਦੇ ਨਹੀਂ ਸਕਦੇ, ਸਾਡੇ ਵਾਰਡ ਦੇ ਸਾਹਿਬਾਨ ਦਾ, ਐਮਸੀ ਸਾਹਿਬਾਨ ਦਾ ਤੇ ਜਿੰਨੇ ਵੀ ਸਾਡੇ ਇੱਥੇ ਆਏ ਨੇ, ਬਹੁਤ ਸਾਨੂੰ ਖੁਸ਼ੀ ਹੋਈ। ਅਸੀਂ ਕੁਰਸੀਆਂ ਸਾਡੀਆਂ ਘਟ ਗਈਆਂ, ਇੰਨਾ ਕੁ ਜ਼ਿਆਦਾ ਲੋਕਾਂ ਦਾ ਉਤਸ਼ਾਹ ਸੀ। ਸੋ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਮੈਡਮ ਯਾਮਿਨੀ ਗੋਮਰ ਜੀ ਦਾ ਅਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਆਉਣ ਵਾਲਾ ਟਾਈਮ ਆ, ਤੁਸੀਂ ਖੁਦ ਦੇਖ ਲਓ, ਜਿਹੜਾ ਇੱਕ ਇੱਕ ਵੋਟ ਜਿਹੜੀ ਜਾ ਰਹੀ ਹੈ ਇਸ ਟਾਈਮ, ਜਿੰਨੀਆਂ ਵੀ ਪਿਛਲੇ ਫੇਸ ਇਲੈਕਸ਼ਨ ਹੋਈਆਂ, ਉਹ ਕਾਂਗਰਸ ਦੇ ਅਲਾਈਅੰਸ ਨੂੰ ਜਾ ਰਹੀ ਹੈ। ਸੋ ਮੈਂ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ, ਇਕੱਲੇ ਫਗਵਾੜਾ ਜਾਂ ਹੁਸ਼ਿਆਰਪੁਰ ਦੇ ਨਹੀਂ, ਟੋਟਲ ਪੰਜਾਬ ਵਾਸੀ ਜਿਹੜੇ ਚੌਥੇ ਲਾਸਟ ਗੇੜ ਦੀਆਂ ਵੋਟਾਂ ਹੋਣੀਆਂ, ਤੁਸੀਂ ਵੱਧ ਚੜ੍ਹ ਕੇ ਇਦਾਂ ਹੀ ਕਾਂਗਰਸ ਦੇ ਹੱਥ ਮਜ਼ਬੂਤ ਕਰੋ। ਤੇ ਅਸੀਂ ਮੈਡਮ ਯਾਮਿਨੀ ਗੋਮਰ ਜੀ ਦਾ, ਸਾਡੇ ਵਾਰਡ ਦੇ ਐਮਸੀ ਸਾਹਿਬਾਨ ਦਾ ਤੇ ਸਾਡੇ ਇਲਾਕੇ ਦੇ ਸਾਰੇ ਜਿੰਨੇ ਵੀ ਇੱਥੇ ਸ਼ਮੂਲੀਅਤ ਕੀਤੀ ਹੈ, ਸਾਡੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।